ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਦੁਲਹੇ ਨੂੰ ਕਰੋੜਾਂ ਰੁਪਈਆ ਦਾਜ ਦੇ ਵਿੱਚ ਦਿੱਤਾ ਗਿਆ ਸੀਗਾ। ਇੱਥੋਂ ਤੱਕ ਕਿ ਜਿਹੜੀਆਂ ਰਸਮਾਂ ਹੁੰਦੀਆਂ ਨੇ, ਜੂਤਾ ਚੁਰਾਈ ਰਸਮ ਹੁੰਦੀ ਹੈ ਜਾਂ ਕਾਜ਼ੀ ਹੋ ਗਿਆ, ਉਸ ਦੇ ਵੱਲੋਂ ਜੋ ਰਸਮ ਅਦਾ ਕੀਤੀ ਜਾਂਦੀ ਹੈ, ਉਹਨਾਂ ਸਾਰਿਆਂ ਨੂੰ ਗਿਆਰਾਂ ਗਿਆਰਾਂ ਲੱਖ ਰੁਪਈਆ ਵੀ ਦਿੱਤਾ ਗਿਆ ਸੀਗਾ, ਜਿਸ ਨੂੰ ਲੈ ਕੇ ਅ, ਕਈ ਸਾਰੇ ਸਵਾਲ ਖੜੇ ਹੋਏ ਸੀਗੇ ਕਿ ਆਖਿਰ ਇਹ ਦਾਜ ਪ੍ਰਥਾ ਬੰਦ ਕਿਉਂ ਨਹੀਂ ਹੁੰਦੀ ਹੈ। ਅੱਜ ਵੀ ਕਈ ਧੀਆਂ ਇਸੇ ਦਾਜ ਦੀ ਪ੍ਰਥਾ ਦੇ ਅੱਗੇ ਭੇਟ ਚੜ ਜਾਂਦੀਆਂ ਨੇ। ਤੇ ਉੱਥੇ ਹੀ ਦੂਜੇ ਪਾਸੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੇ ਸੋਸ਼ਲ ਮੀਡੀਆ ਦੇ ਉੱਪਰ ਹਲਚਲ ਮਚਾਈ ਹੋਈ ਹੈ। ਦਰਅਸਲ ਦੱਸ ਦਈਏ ਕਿ ਹਰਿਆਣਾ ਦੇ ਰੇਵਾੜੀ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਇੱਕ ਦੁਲਹੇ ਨੂੰ ਦਹੇਜ ਦੇ ਤੌਰ ਤੇ ਗਿਆਰਾਂ ਲੱਖ ਰੁਪਈਆ ਦਿੱਤਾ ਜਾਂਦਾ ਹੈ, ਪਰ ਉਸ ਦੇ ਵਿੱਚੋਂ ਦੁਲਹੇ ਦੇ ਵੱਲੋਂ ਸਿਰਫ ਇੱਕ ਰੁਪਈਆ ਚੱਕਿਆ ਜਾਂਦਾ ਹੈ ਤੇ ਬਾਕੀ ਦੇ ਪੈਸੇ ਸਾਰੇ ਵਾਪਸ ਕਰ ਦਿੱਤੇ ਜਾਂਦੇ ਨੇ। ਜਦੋਂ ਦੁਲਹੇ ਤੋਂ ਪੁੱਛਿਆ ਜਾਂਦਾ ਹੈ ਕਿ ਬੇਟਾ, ਤੁਸੀਂ ਇਹ ਕੀ ਕਰ ਰਹੇ ਹੋ, ਤਾਂ ਉਸਨੇ ਕਿਹਾ ਕਿ ਮੈਂ ਸਿਰਫ ਇੱਕ ਰੁਪਈਆ ਸ਼ਗੁਨ ਦੇ ਤੌਰ ਤੇ ਲੈ ਲਿਆ ਹੈ, ਲੇਕਿਨ ਇੰਨੇ ਰੁਪਈਏ ਲੈ ਕੇ ਮੈਂ ਕਰਨਾ ਕੀ? ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਦੁਲਹੇ ਦੇ ਵੱਲੋਂ ਸਿਰਫ ਇੱਕ ਰੁਪਈਆ ਚੱਕਿਆ ਜਾਂਦਾ ਹੈ। ਦੁਲਹੇ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਬਿਨਾਂ ਦਹੇਜ ਦੇ ਹੀ ਵਿਆਹ ਕਰਾਂਗਾ, ਤੇ ਇਸ ਤਰੀਕੇ ਨਾਲ ਕਰਕੇ ਦੁਲਹੇ ਦੇ ਵੱਲੋਂ ਇੱਕ ਵੱਡੀ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਗਈ। ਦੱਸਦੇ ਕਿ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਰਿਵਾੜੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਤੇ ਵਿਆਹ ਦੀ ਇਹ ਵੀਡੀਓ ਜਿਹੜੀ ਹੈ ਪੂਰੇ ਹਰਿਆਣਾ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਦੁਲਹੇ ਨੂੰ ਕਰੋੜਾਂ ਰੁਪਈਆ ਦਾਜ ਦੇ ਵਿੱਚ ਦਿੱਤਾ ਗਿਆ ਸੀਗਾ। ਇੱਥੋਂ ਤੱਕ ਕਿ ਜਿਹੜੀਆਂ ਰਸਮਾਂ ਹੁੰਦੀਆਂ ਨੇ, ਜੂਤਾ ਚੁਰਾਈ ਰਸਮ ਹੁੰਦੀ ਹੈ ਜਾਂ ਕਾਜ਼ੀ ਹੋ ਗਿਆ, ਉਸ ਦੇ ਵੱਲੋਂ ਜੋ ਰਸਮ ਅਦਾ ਕੀਤੀ ਜਾਂਦੀ ਹੈ, ਉਹਨਾਂ ਸਾਰਿਆਂ ਨੂੰ ਗਿਆਰਾਂ ਗਿਆਰਾਂ ਲੱਖ ਰੁਪਈਆ ਵੀ ਦਿੱਤਾ ਗਿਆ ਸੀਗਾ, ਜਿਸ ਨੂੰ ਲੈ ਕੇ ਅ, ਕਈ ਸਾਰੇ ਸਵਾਲ ਖੜੇ ਹੋਏ ਸੀਗੇ ਕਿ ਆਖਿਰ ਇਹ ਦਾਜ ਪ੍ਰਥਾ ਬੰਦ ਕਿਉਂ ਨਹੀਂ ਹੁੰਦੀ ਹੈ। ਅੱਜ ਵੀ ਕਈ ਧੀਆਂ ਇਸੇ ਦਾਜ ਦੀ ਪ੍ਰਥਾ ਦੇ ਅੱਗੇ ਭੇਟ ਚੜ ਜਾਂਦੀਆਂ ਨੇ। ਤੇ ਉੱਥੇ ਹੀ ਦੂਜੇ ਪਾਸੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੇ ਸੋਸ਼ਲ ਮੀਡੀਆ ਦੇ ਉੱਪਰ ਹਲਚਲ ਮਚਾਈ ਹੋਈ ਹੈ। ਦਰਅਸਲ ਦੱਸ ਦਈਏ ਕਿ ਹਰਿਆਣਾ ਦੇ ਰੇਵਾੜੀ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਇੱਕ ਦੁਲਹੇ ਨੂੰ ਦਹੇਜ ਦੇ ਤੌਰ ਤੇ ਗਿਆਰਾਂ ਲੱਖ ਰੁਪਈਆ ਦਿੱਤਾ ਜਾਂਦਾ ਹੈ, ਪਰ ਉਸ ਦੇ ਵਿੱਚੋਂ ਦੁਲਹੇ ਦੇ ਵੱਲੋਂ ਸਿਰਫ ਇੱਕ ਰੁਪਈਆ ਚੱਕਿਆ ਜਾਂਦਾ ਹੈ ਤੇ ਬਾਕੀ ਦੇ ਪੈਸੇ ਸਾਰੇ ਵਾਪਸ ਕਰ ਦਿੱਤੇ ਜਾਂਦੇ ਨੇ। ਜਦੋਂ ਦੁਲਹੇ ਤੋਂ ਪੁੱਛਿਆ ਜਾਂਦਾ ਹੈ ਕਿ ਬੇਟਾ, ਤੁਸੀਂ ਇਹ ਕੀ ਕਰ ਰਹੇ ਹੋ, ਤਾਂ ਉਸਨੇ ਕਿਹਾ ਕਿ ਮੈਂ ਸਿਰਫ ਇੱਕ ਰੁਪਈਆ ਸ਼ਗੁਨ ਦੇ ਤੌਰ ਤੇ ਲੈ ਲਿਆ ਹੈ, ਲੇਕਿਨ ਇੰਨੇ ਰੁਪਈਏ ਲੈ ਕੇ ਮੈਂ ਕਰਨਾ ਕੀ? ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਦੁਲਹੇ ਦੇ ਵੱਲੋਂ ਸਿਰਫ ਇੱਕ ਰੁਪਈਆ ਚੱਕਿਆ ਜਾਂਦਾ ਹੈ। ਦੁਲਹੇ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਬਿਨਾਂ ਦਹੇਜ ਦੇ ਹੀ ਵਿਆਹ ਕਰਾਂਗਾ, ਤੇ ਇਸ ਤਰੀਕੇ ਨਾਲ ਕਰਕੇ ਦੁਲਹੇ ਦੇ ਵੱਲੋਂ ਇੱਕ ਵੱਡੀ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਗਈ। ਦੱਸਦੇ ਕਿ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਰਿਵਾੜੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਤੇ ਵਿਆਹ ਦੀ ਇਹ ਵੀਡੀਓ ਜਿਹੜੀ ਹੈ ਪੂਰੇ ਹਰਿਆਣਾ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ।